ਸਿਮਰਤ कौर ਬਦਲ ਜਿਹੜੇ ਨੇ ਉਹ ਪਹੁੰਚੇ ਨੇ ਵਰਸੀ ਤੇ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਪਹਿਲੀ ਵਰਸੀ ਆ ਤਾਂ ਇਸ ਮੈਂ ਕਵਾਂਗਾ ਐਮਪੀ ਜਿਹੜੇ ਸਿਮਰਤ कौर ਬਾਦਲ ਜਿਹੜੇ ਨੇ ਮੈਂਬਰ ਆਫ ਪਾਰਲੀਮੈਂਟ ਉਹ ਵੀ ਇੱਥੇ ਪਹੁੰਚੇ ਨੇ ਤਾਂ ਹੁਣ ਪਹਿਲੀ ਵਰਸੀ ਜਿਹੜੀ ਆ ਦੇਖ ਸਕਦੇ ਹੋ ਕਿ ਕਿਦਾਂ ਸੰਗਤਾਂ ਦਾ ਜਿਹੜਾ ਹਜ਼ੂਮ ਆਇਆ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਵੀ ਜਿਹੜੀ ਉਹਨਾਂ ਦੇ ਆ ਬਾਲ ਸਾਡੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਪਿੰਡ ਦੇ ਜਿਹੜਾ ਉਹਨਾਂ ਦਾ ਘਰ ਆ ਉਸ ਦੇ ਨਜ਼ਦੀਕ ਹੀ ਜਿਹੜਾ ਗਰਾਊਂਡ ਹੈ ਉੱਥੇ ਜਿਹੜਾ ਵਰਸੀ ਵਰਸੀ ਜਿਹੜੀ ਆ ਉਹ ਮਨਾਏ ਜਾ ਰਹੀ ਆ ਤੇ ਹਰ ਕੋਈ ਉਹਨਾਂ ਦੇ ਕੰਮਾਂ ਨੂੰ ਜਿਹੜਾ ਉਹ ਜ਼ਰੂਰ ਇੱਕ ਵਾਰੀ ਯਾਦ ਕਰ ਰਿਹਾ ਹਰ ਇੱਕ ਵਿਅਕਤੀ ਇਹ ਗੱਲ ਕਹਿੰਦਾ ਵੀ ਹਾਂ ਉਹਨਾਂ ਦੇ ਕੰਮ ਜਿਹੜੇ ਆ ਉਹ ਸਾਰੀ ਦੁਨੀਆ ਇਸੇ ਤਰੀਕੇ ਨਾਲ ਤਾਂ ਹੁਣ ਇਸਦੇ ਵੀ ਕਿਤਾ ਜਿਹੜੇ ਇੱਥੇ ਅ ਜਿਸ ਤਰੀਕਾ ਨਾਲ ਜਿਵੇਂ ਤੇ ਨੰਨੀ ਸਾਹ ਦੇਵੀ ਤੇ ਉੱਤੇ ਇਸੇ ਤਰੀਕੇ ਨਾਲ ਜਿਹੜੇ ਕੈਲੰਡਰ ਜਿਹੜੇ ਸੱਪੇ ਹੋਏ ਨੇ ਕੁਮੇਰ ਕੇਸਰੀ ਦਾ ਵੀ ਜਿਹੜਾ ਇੱਕ ਅ ਕੈਲੰਡਰ ਵੀ ਇੱਥੇ ਦਿਖਾਇਆ ਜਾ ਰਿਹਾ ਹਾਂ ਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਪਹਿਲਾਂ ਦਰਸ਼ਨ ਕਰਨ ਤੋਂ ਪਹਿਲਾਂ ਜਿਹੜਾ ਪਹਿਲਾਂ ਬਾਹਰ ਇੱਕ ਸਟਾਲ ਲੱਗਿਆ ਸੀ ਉੱਥੇ ਆ ਕੇ ਸਾਰਿਆਂ ਨੂੰ ਮਿਲੇ ਨੇ ਇੱਥੇ ਆ ਕੇ ਮਿਲੇ ਨੇ ਤੇ ਆਹ ਤਸਵੀਰ ਦੇਖ ਸਕਦੇ ਹੋ ਵੀ ਇੱਥੇ ਪਹਿਲਾਂ ਸਟਾਲ ਦੇ ਅੱਗੇ ਕਿੱਥੇ ਪਹਿਲਾਂ ਆ ਕੇ ਗੱਲਬਾਤ ਕੀਤੀ ਹੈ ਇਹਨਾਂ ਨੂੰ ਮਿਲੇ ਹੈ ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹ ਅੰਦਰ ਗਏ ਨੇ ਹਰ ਕੋਈ ਉਹਨਾਂ ਦੇ ਕੰਮਾਂ ਨੂੰ ਜਿਹੜਾ ਹੈ ਉਹ ਜ਼ਰੂਰ ਇੱਕ ਵਾਰੀ ਯਾਦ ਕਰ ਰਿਹਾ ਹਰ ਇੱਕ ਵਿਅਕਤੀ ਇਹ ਗੱਲ ਕਹਿੰਦਾ ਵੀ ਹਾਂ ਉਹਨਾਂ ਦੇ ਕਾਮ ਜਿਹੜੇ ਆ ਉਹ ਸਾਰੀ ਦੁਨੀਆ ਇਸੇ ਤਰੀਕੇ ਨਾਲ ਤਾਂ ਹੁਣ ਕਿਰਪਾ ਕਰੋ ਕਿਰਪਾ ਕਰੋ ਤਾਂ ਦੇਖਦੇ ਹੋ ਕਿਤਾ ਜਿਹੜੇ ਇੱਥੇ ਜਿਸ ਹਾਲ ਨਾਲ ਜਿਵੇਂ ਤੇ ਨੰਨੀ ਸਾਹ ਦੇਵੀ ਤੇ ਉੱਤੇ ਇਸੇ ਤਰੀਕੇ ਨਾਲ ਜਿਹੜੇ ਕੈਲੰਡਰ ਜਿਹੜੇ ਸੱਪੇ ਹੋਏ ਨੇ ਕੁਮੇਰ ਕੇਸਰੀ ਦਾ ਵੀ ਜਿਹੜਾ ਇੱਕ ਕੈਲੰਡਰ ਵੀ ਇੱਥੇ ਦਿਖਾਇਆ ਜਾ ਰਿਹਾ ਹੈ। ਦੁਨੀਆਂ ਦੇ ਕਣਾਂ ਵਿਚਾਰੋ ਕੋਈ। ਹਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਮਾਟੀ ਦਾ ਪਹਿਲਾਂ ਦਰਸ਼ਨ ਕਰਨ ਤੋਂ ਪਹਿਲਾਂ ਜਿਹੜਾ ਪਹਿਲਾਂ ਬਾਹਰ ਇੱਕ ਸਟਾਲ ਲੱਗਿਆ ਸੀ ਉੱਥੇ ਆ ਕੇ ਸਾਰਿਆਂ ਨੂੰ ਮਿਲੇ ਨੇ ਇੱਥੇ ਆ ਕੇ ਮਿਲੇ ਨੇ ਤੇ ਆਹ ਤਸਵੀਰ ਦੇਖ ਸਕਦੇ ਹੋ ਵੀ ਇੱਥੇ ਪਹਿਲਾਂ ਸਟਾਲ ਦੇ ਅੱਗੇ ਤੇ ਪਹਿਲਾਂ ਆ ਕੇ ਗੱਲਬਾਤ ਕੀਤੀ ਹੈ ਇਹਨਾਂ ਨੂੰ ਮਿਲੇ ਆ ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹ ਅੰਦਰ ਗਏ ਨੇ